ਸਤਿ ਸ਼੍ਰੀ ਅਕਾਲ ਜੀ। ਅਸੀਂ ਖੜੇ ਆ sasrali ਕਲੋਨੀ ਬੰਨ, ਜਿੱਥੇ ਸਾਡਾ ਅੱਜ ਤੋਂ ਹਫ਼ਤਾ ਪਹਿਲਾਂ ਘੱਟੋ ਘੱਟ ਨਹੀਂ 300 ਫੁੱਟ ਸੀਗਾ, 300 ਤੋਂ ਵੱਧ ਸੀ, ਹੈ ਨਾ, ਕਿਲੋਮੀਟਰ ਤੋਂ ਪਲੱਸ ਸੀ। ਤੇ ਇੰਨਾ ਇਹਨਾਂ ਨੂੰ ਸਮਝਾਇਆ ਅਥਾਰਟੀ ਨੂੰ, ਇਹਨਾਂ ਨੂੰ ਵੀ ਇੱਥੇ ਤੁਸੀਂ ਪੱਥਰ ਲਿਆ ਕੇ ਠੋਕਰ ਲਾਓ ਵੀ ਬਚਾਓ ਲੋਕਾਂ ਨੂੰ, ਪਰ ਇਹਨਾਂ ਨੇ ਧਿਆਨ ਨਹੀਂ ਦਿੱਤਾ। ਤੇ ਹੁਣ ਕਰਦੇ ਕਰਦੇ ਸਿਰਫ ਬੰਨ ਰਹਿ ਗਿਆ, ਪਾਣੀ ਬਿਲਕੁਲ ਨਾਲ ਵਗਣ ਲੱਗ ਗਿਆ। 10 ਫੁੱਟ, 10 ਫੁੱਟ ਹੁਣੀ ਰਹਿ ਗਿਆ। ਦੇਖਦੇ ਦੇਖਦੇ ਜਿਹੜੀ ਆ ਮਿੱਟੀ ਡਿੱਗ ਰਹੀ ਆ ਸਾਡੇ ਇੱਥੇ ਸਾਰੇ। ਔਰ ਇੱਥੇ ਕੋਈ ਆਰਮੀ ਦੀ ਟੀਮ ਨਹੀਂ, ਕੋਈ ਮੰਤਰੀ ਦੀ ਟੀਮ ਨਹੀਂ। ਮੰਤਰੀ ਸਵੇਰੇ ਫੋਟੋ ਫੋਟੋ ਖਿਚਾ ਕੇ ਤੁਰ ਗਿਆ, ਠੀਕ ਹੈ। ਤੇ ਆਉਂਦੇ ਆ, ਜਾਂਦੇ ਆ। ਕੋਈ ਡੀਸੀ ਇੱਥੇ ਸੀ, ਡੀਸੀ ਨਾਲ ਡੀਸੀ ਭੱਜ ਗਏ। ਉਹ ਤੇ ਡੀਸੀ ਨਾਲ ਹੁਣ ਮੈਂ ਗੱਲ ਕਰਕੇ ਆਈ ਹਾਂ ਹਿਮਾਂਸ਼ੂ ਨਾਲ, ਮੈਂ ਕਿਹਾ ਵੀ ਅਸੀਂ ਤੁਹਾਨੂੰ ਬਾਏ ਨੇਮ ਸਿਊ ਕਰਾਂਗੇ ਜੇ ਤੁਸੀਂ ਇੱਥੇ ਨਾ ਕੁਛ ਕੀਤਾ। ਤੇ ਅਸੀਂ ਕਿਹਾ ਵੀ ਤੁਸੀਂ ਇੱਥੇ ਸਾਰੇ ਲੋਕਾਂ ਨੂੰ ਬਚਾਓ, ਤੁਹਾਡੀ ਸਟ੍ਰੈਟਜੀ ਕੀ ਹੈ? And he has done nothing. NDRF the team ਆਉਂਦੀ ਆ, ਉਹ ਤਾਂ ਕਹਿੰਦੇ ਜਦੋਂ ਤੁਸੀਂ ਡੁੱਬੋਗੇ ਅਸੀਂ ਤੁਹਾਨੂੰ ਬਚਾਵਾਂਗੇ। ਤੇ ਫਿਰ ਵੀ ਸਾਡਾ ਹੋਰ ਕੋਈ ਕੰਮ ਨਹੀਂਗਾ। ਤੇ ਆਰਮੀ ਵਾਲੇ ਆਏ ਆ, ਆਰਮੀ ਵਾਲੇ ਕਹਿੰਦੇ ਜਦੋਂ 10 ਕਿੰਨਾ ਰਹਿ ਗਿਆ ਆ ਬੱਚੇ ਦੱਸਣਗੇ, ਇਹਨਾਂ ਨੇ ਸਾਰਾ ਸੁਣਿਆ ਆ ਕਿਉਂਕਿ ਇਹ ਵਿਚਾਰੇ ਇੱਥੇ ਹਫ਼ਤੇ ਤੋਂ ਲੱਗੇ ਹੋਏ ਆ। ਹਾਂ ਵੀਰੇ ਦੱਸ।
ਅਸੀਂ ਬਥੇਰਾ ਜ਼ੋਰ ਲਾਇਆ ਜੀ, ਜਾਲ ਲਾ ਦਿਓ, ਜਾਲ ਲਾ ਦਿਓ। ਇਹਨਾਂ ਨੇ ਨਾ ਸਾਨੂੰ ਜਾਲ ਦਿੱਤਾ, ਨਾ ਕੰਮ ਕਰਨ ਦਿੱਤਾ। ਠੀਕ ਹੈ ਜੀ। ਇਹ ਕਹਿੰਦੇ ਜੀ ਅਸੀਂ 100 ਫੁੱਟ ਤੋਂ ਕੰਮ ਕਰੂੰਗੇ, 100 ਫੁੱਟ ਤੋਂ। ਇੱਕ ਵੀ ਕਹੋ ਦੇਵੇ, ਆਹ ਬੰਦੇ ਖੜੇ ਆ ਵੀ ਇੱਕ ਵੀ ਬੰਦਾ ਕਹਿ ਦੇਵੇ 100 ਫੁੱਟ ਤੋਂ ਇਹਨਾਂ ਨੇ ਕੁਝ ਕੀਤਾ ਵਾ? ਕੀਤਾ ਵੀਰੇ?
ਨਹੀਂ ਕੀਤਾ।
ਨਹੀਂ ਕੀਤਾ ਨਾ, ਕਿਸੇ ਪ੍ਰਸ਼ਾਸਨ ਨੇ ਨਹੀਂ ਕੀਤਾ।
ਨਹੀਂ ਕੀਤਾ।
ਆ ਕੋਈ ਆਂਦੇ ਆ, ਫੋਟੋ ਕਰਾ ਕੇ ਚੱਲ ਜਾਂਦੇ ਆ।
ਆਮ ਜਨਤਾ ਲੱਗ ਰਹੀ ਹੈ।
ਦੇਖੋ, ਅਸੀਂ 6 ਵਜੇ ਦੇ ਲੱਗ ਰਹੇ ਆ, ਕਿੰਨਾ ਟਾਈਮ ਹੋ ਗਿਆ? 2 ਵੱਜ ਗਏ ਆ। ਹੁਣ ਗਿਆ ਅਸੀਂ ਕਿਹਾ ਹੱਥ ਬੰਨੇ ਆ, ਸਾਡੇ ਕੋਲ ਬੋਰਾ ਨਹੀਂ ਚੱਕ ਹੋਣਾ। ਠੀਕ ਹੈ ਜੀ। ਇਹ ਕੁਛ ਵੀ ਨਹੀਂ ਕਰ ਰਹੇ, ਪ੍ਰਸ਼ਾਸਨ ਦਾ ਕੁਛ ਵੀ ਨਹੀਂ ਕਰ ਰਿਹਾ। ਹੁਣ ਘੰਟਾ ਹੋ ਗਿਆ ਆਪਾਂ ਨੂੰ ਕਹੇ ਨੂੰ, ਪੱਥਰ ਉੱਥੇ ਦੇ ਉੱਥੇ ਹੀ ਪਏ ਆ। ਪੱਥਰ ਕਰਨੇ ਕੀ ਆ? ਫੋਟੋ ਕਰਾ ਲਓ ਜਾ ਕੇ, ਉੱਥੇ ਜਾ ਕੇ ਫੋਟੋ ਕਰਾਓ।
ਪੱਥਰ ਦੇ ਜਾਲ ਰੱਖੇ ਹੋਏ ਆ। ਤੁਸੀਂ ਕੀ ਕਹਿ ਰਹੇ ਸੀ? ਤੁਸੀਂ ਮੇਰੇ ਪਿੱਛੇ ਬੋਲਦੇ ਸੀ ਹੈ।
ਇਹ ਟੀਮਾਂ ਸਾਰੀ ਭੱਜ ਗਈ ਦੂਰ ਤੋਂ, ਦੂਰ ਸਿੱਧਾ ਭੱਜ ਗਿਆ।
ਅੱਛਾ, ਸਾਰੀਆਂ ਟੀਮਾਂ ਭੱਜ ਗਈਆਂ, ਡੀਸੀ
ਸਾਰੀ ਭੱਜ ਗਈ।
ਤਾਂ ਜਾ ਰਹੀ ਹੈ ਵੀ ਡੀਸੀ ਦਿਖ ਨਹੀਂ ਰਿਹਾ, ਭੱਜ ਗਿਆ।
ਹਾਂਜੀ, ਉਹ ਤਾਂ ਐਨਡੀਆਰਐਫ ਵਾਲੇ ਸੀਗੇ।
ਉਹ ਜਿਹਦੇ ਨਾਲ ਗੱਲ ਕਰਕੇ ਸੀ ਡੀਸੀ, ਉਹ ਵੀ ਚੱਲ ਗਿਆ।
ਆ ਹਾਲਾਤ ਤਾਂ ਵੈਸੇ ਤਾਂ ਪੰਜਾਬ ਸਿੰਘ ਚੈਨਲ ਨੇ ਚੰਗੀ ਤਰ੍ਹਾਂ ਦਿਖਾਏ ਆ। ਅਸੀਂ ਬੰਨ ਦੇ ਉੱਤੇ ਖੜੇ ਆ। ਆਈ ਵੀਰੇ, ਆ ਦੇਖੋ ਕੀ ਹਾਲਾਤ ਆ ਥੱਲੇ। ਇੱਕ ਇੱਥੇ ਚੀਕਣੀ ਮਿੱਟੀ ਪਵਾ ਰੱਖੀ ਹੈ ਇਹਨਾਂ ਨੇ, ਤੇ ਜਿਹਦੇ ਕਰਕੇ ਨਾ ਕੋਈ ਕੁਝ ਕਰਨ ਜੋਗਾ, ਤੋਰਾ ਫੇਰਾ ਵੀ ਸਾਡਾ ਔਖਾ ਕੀਤਾ ਪਿਆ। ਵੇਖੋ ਕੀ ਹਾਲਾਤ ਨੇ, ਦੇਖ ਤਾਂ ਰਿਹਾ ਨਹੀਂਗਾ। ਆ ਬਸ ਇੰਨਾ ਕੁ ਰਹਿ ਗਿਆ।
200-250 ਕਿਲੋਮੀਟਰ ਜੋ ਉਹ ਤੇ ਸਾਰਾ ਹੀ ਆ ਗਿਆ ਜੀ, ਸਾਰਾ ਪਪੂਲਰ।
200 ਕਿਲੋਮੀਟਰ ਸੀਗੇ ਤੇ ਪਪੂਲਰ ਕਿੰਨਾ ਸੀ, ਕਿੰਨੇ ਖੇਤ ਆ ਜਿਹੜੇ ਬਰਬਾਦ ਹੋ ਗਏ ਨੇ। ਇਹ ਇਹਨਾਂ ਦੇ ਹਾਲਾਤ ਆ, ਸਾਨੂੰ ਇਹ ਬਚਾਉਣ ਦੇ ਤਰੀਕੇ। ਹੁਣ ਵੀ ਪਿੰਡਾਂ ਵਾਲਿਆਂ ਦੀ ਤਾਂ ਇਹਨਾਂ ਨੂੰ ਵੈਸੇ ਫਿਕਰ ਨਹੀਂ, ਹਾਂ ਲੁਧਿਆਣੇ ਸ਼ਹਿਰ ਦੀ ਜ਼ਰੂਰ ਫਿਕਰ ਪਈ ਹੋਈ ਆ, ਸੁਣਨ ਦੇ ਵਿੱਚ ਜੋ ਕੁਛ ਆਇਆ ਆ। ਸੋ ਇਹ ਸਾਡੇ ਇੱਥੇ ਇਹਨਾਂ ਨੇ ਹਾਲਾਤ ਬਣਾਏ ਆ।
ਪ੍ਰਸ਼ਾਸਨ ਫੇਰ ਇਹ ਬੋਲਦੇ ਆ ਕਿ ਪ੍ਰਸ਼ਾਸਨ ਨੂੰ ਬੋਲਦੇ ਹੋ। ਹੁਣ ਤੱਕ ਮੈਂ ਕੁਝ ਨਹੀਂ ਕਹਿ ਰਹੀ ਸੀਗੀ, ਮੰਤਰੀ ਨੂੰ ਵੀ ਕੁਝ ਨਹੀਂ ਬੋਲਿਆ ਵੀ ਠੀਕ ਆ ਚਲੋ ਕਰ ਰਿਹਾ, ਸ਼ਾਇਦ ਕਰ ਰਿਹਾ, ਪਰ ਹੁਣ ਜਦੋਂ ਬੱਚਿਆਂ ਤੋਂ ਪਤਾ ਲੱਗਿਆ, ਇਹਨਾਂ ਨੇ ਦੱਸਿਆ ਸਾਰਿਆਂ ਨੇ, ਵੀਰਾਂ ਨੇ ਵੀ ਇੱਥੇ ਕੁਝ ਵੀ ਨਹੀਂ ਹੋ ਰਿਹਾ, ਆਉਂਦੇ ਆ ਕੁਝ ਨਹੀਂ ਕਰਦੇ। ਹੁਣ ਉੱਥੇ ਮਿਲ ਕੇ ਆਏ ਆ ਅਸੀਂ, ਇਰੀਗੇਸ਼ਨ ਵਾਲਿਆਂ ਨੂੰ ਵੀ ਕਿਹਾ ਵੀ ਕੁਝ ਕਰੋ, but they have done nothing. ਆ ਬੋਰੇ ਭਰੇ ਪਏ ਆ, they are doing nothing. ਨਾ ਕਿਤੇ ਤੇ ਨਵਯੁਗ ਕੰਪਨੀ ਨੇ ਤੇ ਮਾਈਨਿੰਗ ਕੀਤੀ ਆ, ਨਾ ਇਹਦੇ ਮਾਈਨਿੰਗ ਵਾਲੇ ਨਵਯੁਗ ਵਾਲੇ ਇੱਥੇ ਆਏ ਆ, ਉਹਨਾਂ ਨੂੰ ਵੀ ਅਸੀਂ ਕਹਿ ਕੇ ਦੇਖ ਲਿਆ। ਮੈਂ ਉਹਨਾਂ ਨੂੰ ਵੀ ਪਰਸੋਂ ਦੀ ਕਹਿ ਰਹੀ ਆ ਵੀ ਸਾਡੀ ਇੱਥੇ ਮਦਦ ਕਰੋ, ਸਾਡਾ ਇੱਥੇ ਜੋ ਆ। ਮੰਤਰੀ ਨਾਲ ਮੇਰੀ ਸੰਡੇ ਦੀ ਗੱਲ ਹੋ ਰਹੀ ਆ, ਨਹੀਂ ਬਹੁਤ ਦੂਰ ਆ, ਬਹੁਤ ਦੂਰ ਆ, ਬਹੁਤ ਦੂਰ ਆ, ਕਰਦੇ ਕਰਦੇ ਆ ਲਿਆਂਦਾ। ਹੁਣ ਇਹਦੇ ਵਿੱਚ ਨੁਕਸਾਨ ਕਿਹਦਾ ਹੋਣਾ? ਨੁਕਸਾਨ ਤਾਂ ਸਾਡੇ ਗਰੀਬ ਲੋਕਾਂ ਦਾ ਹੋਣਾ ਨਾ, ਜਿਹੜੇ ਮੂਹਰੇ ਬੈਠੇ ਨੇ।
ਚਾਚੇ ਦਾ ਨਾ ਬੂਟਾ ਦੋ ਆ ਚਾਚੇ ਦੇ 1200 1300 ਪਪੂਲਾ ਡਿੱਗ ਗਿਆ ਉਹਨਾਂ ਦੀ ਜ਼ਮੀਨ,
ਹਾਂਜੀ, ਕੋਈ ਨਹੀਂ, ਆਪਾਂ ਇਹਨਾਂ ਤੋਂ ਹੀ ਲਵਾਂਗੇ ਨੁਕਸਾਨ।
ਸਾਰੀ ਜ਼ਮੀਨ, ਸਾਰੀ ਜ਼ਮੀਨ
ਸਿਰੇ ਲੱਗ ਗਿਆ ਜੀ ਕੰਮ ਬਿਲਕੁਲ ਸਿਰੇ ਆ ਗਿਆ। ਆਪਾਂ ਹੁਣ ਤਾਂ ਬੰਨ ਨੂੰ ਢਾਹ ਲੱਗ ਰਹੀ ਕਿਤੇ ਬਹੁਤ ਜ਼ਿਆਦਾ ਹੁਣ ਤਾਂ ਬਹੁਤ ਖਤਰੇ ਵਾਲਾ ਕੰਮ ਹੋ ਗਿਆ।
ਦੋ ਕਿੰਨਾ ਸੀ? 1200। ਆਹ ਇਹਨਾਂ ਦਾ 1200 ਪਪੂਲਰ ਸੀ, ਸਾਰਾ ਡਿੱਗ ਗਿਆ ਨਾ, ਜ਼ਮੀਨ ਤਾਂ ਗਈ ਜੀ।
ਹੋਰ ਕੋਈ ਸਾਧਨ?
ਦੋ ਢਾਈ ਅੰਨਾ ਕਿੰਨੀ ਜ਼ਮੀਨ ਸੀ? 18.5 ਗਏ, ਵਿੱਚੇ ਮੋਟਰ ਗਈ ਤੇ ਪਪੂਲਰ
18.5 ਕਿੱਲੇ
ਬਹੁਤ ਨੁਕਸਾਨ ਹੋ ਰਿਹਾ, ਬਹੁਤ ਜ਼ਿਆਦਾ। ਕੋਈ ਵੀ ਇੱਥੇ ਆ ਨਹੀਂ ਰਿਹਾ।
ਇਹ ਪਹਿਲਾਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਪਹਿਲਾਂ ਇਹ ਬੰਨ ਪਰੇ ਸੀਗਾ, ਫਿਰ ਇਹ ਲੋਕਾਂ ਤੋਂ ਜ਼ਮੀਨ ਉਹਨਾਂ ਨੂੰ ਅੰਦਰਲੇ ਪਾਸੇ ਦੇ ਕੇ ਤੇ ਬੰਨ ਇੱਧਰ ਲਿਆਂਦਾ ਸੀਗਾ, ਤੇ ਹੁਣ ਇੱਥੋਂ ਫੇਰ ਅੱਗੇ ਲੈ ਕੇ ਜਾਣਗੇ। ਕਿੰਨਾ ਕੁ ਦਰਿਆ ਨੂੰ ਰਾਹ ਦੇਣਾ ਇਹਨਾਂ ਨੇ?
ਰਹਿ ਗਿਆ ਬੰਨ
ਲੋਕੀ ਕਹਿੰਦੇ ਆ ਨਾ ਕਿ ਦਰਿਆ ਰਾਹ ਲੈ ਜਾਂਦਾ, ਇੱਥੇ ਦਰਿਆ ਮਤਲਬ ਲੋਕਾਂ ਨੇ ਦਰਿਆ ਦਾ ਰਾਹ ਦੱਬਿਆ, ਇੱਥੇ ਦਰਿਆ ਸਾਡਾ ਰਾਹ ਦੱਬੀ ਜਾਂਦਾ ਆ। ਤੇ ਦੱਬ ਕਿਹਦੇ ਕਰਕੇ ਰਿਹਾ? ਇਹਨਾਂ ਦੇ ਕਰਕੇ। ਉਹ ਫੇਰ ਇਹ ਜਾ ਕੇ ਕਦੇ ਕਿਤੇ ਡਰਾਮੇਬਾਜ਼ੀ ਕਰਦੇ ਆ, ਕਦੇ ਕਿਤੇ ਡਰਾਮੇਬਾਜ਼ੀ ਕਰਦੇ ਆ। ਆਹ ਦੇਖ ਲਓ, ਲੋਕ ਜਾਗਦੇ ਆ ਕਿਉਂਕਿ ਇਹਨਾਂ ਨੂੰ ਪਤਾ ਆ ਵੀ ਮਾਰ ਤਾਂ ਸਾਡੇ ਘਰਾਂ ਨੂੰ ਪੈਣੀ ਆ। ਆ ਇਹਨਾਂ ਦੇ ਹਾਲਾਤ ਆਉਂਦੇ ਆ, ਫੋਟੋਆਂ ਖਿਚਾ ਕੇ ਤੁਰਦੇ ਬਣਦੇ ਆ। They are doing nothing. ਹੁਣੀ ਮੇਰੀ ਡੀਸੀ ਨਾਲ ਗੱਲ ਹੋਈ ਆ, ਬਟ ਉਹ ਵੀ ਕੁਝ ਨਹੀਂ ਕਰ ਰਹੇ ਹੈਗੇ। ਡੀਸੀ ਭੱਜ ਗਿਆ, ਡੀਸੀ ਚਲਿਆ ਗਿਆ। ਦੇਖ,
ਆਏ ਆ ਇੱਥੋਂ ਗੇੜਾ ਕੱਢ ਕੇ ਮੁੜ ਗਏ। ਮਿਲਟਰੀ ਵਾਲੇ ਆ, ਉਹ ਵੀ ਚੱਲ ਗਏ ਗੇੜਾ ਕੱਢ ਕੇ।
ਮਿਲਟਰੀ ਆਈ ਸੀ, ਫੌਜ ਆਈ ਸੀ? ਨਹੀਂ, ਫੌਜ ਸੀ ਜਾਂ ਕੋਈ ਹੋਰ ਸੀ? ਆਰਮੀ ਵਾਲੇ ਹੀ ਸੀ।
ਆਏ ਸੀ ਗੱਡੀਆਂ
ਤੁਸੀਂ ਲੱਗ ਐਂਡੀ
ਆਏ ਸੀਗੇ, ਉਹ ਵੀ ਲੰਘ ਗਏ ਸਾਰੇ।
742 ਤੇ ਚਲੇ ਗਏ।
ਹਾਂ, ਇਹ ਚਲੇ ਗਏ ਸੀਗੀਆਂ ਗੱਡੀਆਂ।
ਲਵਲੀ ਚਾਹ ਲਿਆ ਓਏ।
ਆਹ ਦੇਖ ਲਓ ਜੀ ਕੀ ਕੰਡੀਸ਼ਨ ਆ ਸਾਡੀ, ਸਾਡੇ ਲੋਕਾਂ ਦੇ ਹਾਲਾਤ।
ਸਕੂਟਰ ਤੇ ਲੈ ਜਾ ਹੁਣ।
ਨਹੀਂ, ਮੈਂ ਕੋਈ ਚੱਕਰ ਨਹੀਂਗਾ। ਆ ਲੋਕ ਹੀ ਲੱਗੇ ਹੋਏ ਆ ਆਪਣਾ ਜੋ ਵੀ ਬਚਾਓ ਕਾਰਜਾਂ ਦੇ ਉੱਤੇ, ਪਰ ਸਾਰਾ ਕੁਝ ਸਾਡਾ ਮਤਲਬ ਐਵਰੀਥਿੰਗ is in vein.
ਕਿੱਧਰਲੇ ਪਾਸੇ ਇਹ ਜਿਹੜਾ ਆਪਣਾ ਪਾੜ ਪਿਆ ਆ, ਇਹ ਕਿੰਨਾ ਉਹ ਬੂਥਗੜ੍ਹ ਤੋਂ ਲੈ ਕੇ ਇੱਥੇ ਤੱਕ ਕਿੰਨਾ ਪਾੜ ਆ? ਇਹ 2 ਕਿਲੋਮੀਟਰ ਏਰੀਆ ਆ, 1.5 ਕਿਲੋਮੀਟਰ ਤੇ ਕਿਲੋਮੀਟਰ ਥੋੜਾ ਆ, ਕਿਲੋਮੀਟਰ ਬਹੁਤ ਜ਼ਿਆਦਾ ਆਉਂਦਾ ਸਾਰਾ ਦਰਿਆ।
ਜਿਹੜੀ ਪਾੜ ਤੇ ਇੱਕ ਕਿੱਲੇ ਦੀ ਨਹੀਂ ਮਾਣੇ ਤਾਂ ਫੇਰ ਵੀ ਕਹਿੰਦਾ ਮਤਲਬ 1 ਕਿਲੋਮੀਟਰ ਤੇ ਹੈਗੀ ਆ, 1.5 ਕਿਲੋਮੀਟਰ ਤੇ।
ਆ ਡੀਸੀ ਦੇ ਗਨਮੈਨ ਦਾ ਇੱਥੇ
ਨਹੀਂ, ਇੱਥੇ ਫਿਰਦੇ ਆ ਇਰੀਗੇਸ਼ਨ।
ਇਰੀਗੇਸ਼ਨ ਵਾਲੇ ਡੀਸੀ
ਇਰੀਗੇਸ਼ਨ ਵਾਲੇ ਤਾਂ ਫਿਰਦੇ ਆ ਹੈ।
ਗਨਮੈਨ ਹੀ ਆ ਇੱਥੇ, ਬਸ ਆਪ ਦਾ ਭੱਜ ਗਿਆ ਉਹ।
ਫਿਰ?
ਡੀਸੀ ਨਹੀਂ ਹੈਗਾ ਕਹਿੰਦੇ।
ਕੰਮ ਕਰਨ ਲੱਗੇ ਹੋਏ।
ਇੱਥੇ ਹੁੰਦਾ ਕਿਤੇ ਨਾ ਕਿਤੇ ਲੁਕਿਆ।
ਤੁਸੀਂ ਪਲੀਜ਼ ਇਸ ਚੀਜ਼ ਨੂੰ ਸ਼ੇਅਰ ਕਰੋ ਲੋਕ। ਬਾਕੀ ਕੋਈ ਨਹੀਂ, ਜੇ ਸਾਡੇ ਨਾਲ ਮਾੜੀ ਕਰਨਗੇ ਛੱਡਦੇ ਫਿਰ ਅਸੀਂ ਵੀ ਨਹੀਂ ਇਹਨਾਂ ਨੂੰ, ਸਿੱਧੀ ਜੀ ਗੱਲ ਆ। ਡੀਸੀ ਨੂੰ ਸਾਫ਼ ਵਾਰਨਿੰਗ ਦਿੱਤੀ ਹੈ ਕਿ ਬਾਏ ਨੇਮ ਇਹਨਾਂ ਤੇ ਮੈਂ ਜਿਹੜੀ ਆ ਰਿਟ ਪਾ ਕੇ ਇਹਨਾਂ ਦੀ ਜਿਹੜੀ ਲਾਇਬਿਲਿਟੀ ਫਿਕਸ ਕਰਾਂਗੇ, ਨਾਲ ਹੀ ਇਹਦੀ, ਨਾਲ ਹੀ ਮੰਤਰੀ ਦੀ ਤੇ ਨਾਲ ਹੀ ਜਿਹੜੀ ਇਹ ਨਵੀਓ ਕੰਪਨੀ ਆ, ਇਹਨਾਂ ਦੀ ਹੀ, ਇਹਨਾਂ ਨੂੰ ਹੀ ਸਾਡੇ ਲੋਕਾਂ ਨੂੰ ਮੁਆਵਜ਼ਾ ਦੇਣਾ ਪੈਣਾ, ਇਹਨਾਂ ਨੂੰ ਹੀ ਸਾਰਾ ਕੁਝ ਕਰਨਾ ਪੈਣਾ, ਜਿਨ੍ਹਾਂ ਕਰਕੇ ਸਾਡੇ ਜਿਹੜੇ ਲੋਕ ਆ ਤੜਫੇ ਹੋਏ ਆ, ਲੋਕਾਂ ਦੇ ਘਰ ਬਰਬਾਦ ਕੀਤੇ ਇਹਨਾਂ ਨੇ, ਫਸਲਾਂ ਬਰਬਾਦ ਕੀਤੀਆਂ ਨੇ।